ਲਈ। ਜੇ ਅੱਜ ਕਿਹਾ ਜਾ ਰਿਹਾ ਵੀ ਤੇਰੀ 2 ਕਿੱਲੇ ਜ਼ਮੀਨ ਹੈ, ਉਹਦੇ 'ਚ ਅਸੀਂ ਨਾ ਡਿਵੈਲਪਮੈਂਟ ਕਰਕੇ ਤੇ ਪਲਾਟ ਕੱਟ ਦਿਆਂਗੇ, 5 ਤੋਂ 6 ਸਾਲਾਂ ਬਾਅਦ ਤੇਰਾ ਉਹ ਪਲਾਟ 30,000 ਗਜ ਦਾ ਵਿਕੇਗਾ। ਅੱਜ ਕਿਸਾਨ ਨੂੰ ਤਾਂ ਪੈਸੇ ਚਾਹੀਦੇ ਨੇ। ਜੇ ਉਹਨੂੰ ਵਾਰਾ ਖਾਂਦਾ ਤੇ ਉਹ ਹਾਂ ਕਰ ਦੇਗਾ, ਜੇ ਨਹੀਂ ਵਾਰਾ ਖਾਂਦਾ ਤੇ ਉਹ ਨਹੀਂ ਦੇਗਾ ਆਪਣੀ ਜ਼ਮੀਨ। ਹੈ ਕਿ ਸਰਕਾਰਾਂ ਵੀ ਕਦੇ ਦਲਾਲੀ ਕਰਦੀਆਂ। ਕੱਲ੍ਹ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਜੀ ਨੇ ਸਮਝਾਉਣ ਦੀ ਕੋਸ਼ਿਸ਼ ਕੀਤੀ ਹੈ ਵੀ ਕਿਵੇਂ ਇੱਕ ਕਿਸਾਨ ਨੂੰ 4.2 ਕਰੋੜ ਰੁਪਈਆ ਮਿਲੇਗਾ ਇੱਕ ਕਿੱਲੇ ਦਾ। ਪਿੱਛੇ ਜਿਹੜਾ ਵਿਧਾਨ ਸਭਾ ਦਾ ਆਪਣਾ ਬਜਟ ਸੈਸ਼ਨ ਚੱਲਿਆ ਨਾ, ਉਹਦੇ ਵਿੱਚ ਹੀ ਸਾਰੀ ਸਕੀਮ ਪਾਸ ਹੋ ਗਈ ਸੀ, ਲੇਕਿਨ ਪਤਾ ਨਹੀਂ ਲੱਗਣ ਦਿੱਤਾ ਗਿਆ। ਹੌਲੀ ਹੌਲੀ ਕੰਮ ਅੰਦਰ ਖਾਤੇ ਚੱਲਦਾ ਰਿਹਾ। ਪਿਛਲੇ ਕੁਝ ਦਿਨਾਂ ਤੋਂ ਇਹ ਜਿਹੜਾ 24,311 ਏਕੜ ਦਾ ਮਸਲਾ ਲੁਧਿਆਣਾ ਦੇ ਲਾਗੇ, ਇਹ ਜਿਹੜਾ ਐਕਵਾਇਰ ਹੋਣਾ ਇੰਨਾ ਰਕਬਾ ਜ਼ਮੀਨ ਦਾ, ਇਹਦੀ ਚਰਚਾ ਛਿੜੀ ਹੈ। ਤੇ ਹਮੇਸ਼ਾ ਹੀ ਪੰਜਾਬ ਦੇ ਵਿੱਚ ਵੀ ਕਈ ਜਣੇ ਧੜੇ ਬਣ ਜਾਂਦੇ ਵੀ ਕੋਈ ਇਹਦੇ ਪੱਖ 'ਚ ਵੀ ਆ ਜਾਂਦਾ, ਕੋਈ ਕਹਿੰਦਾ ਵੀ ਤੁਸੀਂ ਤੇ ਵਿਕਾਸ ਵਿਰੋਧੀ ਹੋ ਜਿਹੜੇ ਇਹ ਐਕਵਾਇਰ ਕਰਦੇ ਪਏ ਹੋ, ਜਾਂ ਜਿਹੜੇ ਇਹਦੇ ਹੱਕ 'ਚ ਬੋਲਦੇ। ਕਿਸਾਨ ਰਾਜੀ ਹੀ ਹੋ ਜਾਂਦੇ ਆ ਤਕਰੀਬਨ ਜ਼ਮੀਨ ਦੇਣ ਨੂੰ, ਕਿਉਂਕਿ ਬਹੁਤ ਜ਼ਿਆਦਾ ਕਰਜ਼ੇ ਦੀ ਮਾਰ ਹੁੰਦੀ ਹੈ। ਇਹ ਜਿਹੜੇ ਵਿਦਰੋਹ ਨੇ, ਐਜੀਟੇਸ਼ਨਸ ਨੇ, ਇਸ ਕਰਕੇ ਹੁੰਦੀਆਂ ਨੇ ਵੀ ਸਹੀ ਸਾਨੂੰ ਮੁੱਲ ਮਿਲ ਜੇ। ਇਸ ਜਿਹੜੀ ਲੈਂਡ ਐਕੁਜੀਸ਼ਨ ਦੇ ਨਾਲ ਆ ਕੁਝ ਸਵਾਲ ਜੁੜੇ ਨੇ ਵੀ ਇਹ ਲੈਂਡ ਪੂਲਿੰਗ ਸਕੀਮ ਕੀ ਹੈ ਜਾਂ ਫਿਰ ਇਹ ਇੱਕ ਧੱਕਾ ਹੈ। ਇਹ ਸਕੀਮ ਕਿਸਾਨਾਂ ਨੂੰ ਕੀ ਤੇ ਕਿੰਨਾ ਕੁਝ ਦੇ ਕੇ ਜਾਏਗੀ, ਇਹ ਵਿਰੋਧੀ ਧਿਰਾਂ ਇਹਦੇ ਬਾਰੇ ਕੀ ਕਹਿ ਰਹੀਆਂ ਨੇ, ਕੰਮ ਲੀਗਲ ਹੈ ਜਾਂ ਨਹੀਂ ਤੇ ਅਸਲ ਫਾਇਦਾ ਕਿਹਨੂੰ ਹੋਏਗਾ। ਆਜੋ ਇਹ ਸਾਰੀ ਕਹਾਣੀ ਸਮਝਦੇ ਹਾਂ ਕਿ ਲੈਂਡ ਪੂਲਿੰਗ ਕੀ ਹੈ। ਹੁਣ ਤੇ ਤਕਰੀਬਨ ਸਾਰਾ ਪਤਾ ਲੱਗ ਗਿਆ ਹੋਣਾ, ਨਿਊਜ਼ ਚੈਨਲ ਤੇ ਕਾਫੀ ਕੁਝ ਚੱਲ ਰਿਹਾ। ਇਹ ਲੈਂਡ ਪੂਲਿੰਗ ਜਿਹੜਾ ਸਾਡਾ ਲੈਂਡ ਐਕੁਜੀਸ਼ਨ ਐਕਟ ਹੈ 2013, ਉਹਦੇ ਵਿੱਚ ਹੀ ਸਾਰਾ ਕੁਝ ਲਿਖਿਆ ਹੋਇਆ, ਕੋਈ ਨਵੀਂ ਚੀਜ਼ ਨਹੀਂ ਹੈ। ਪਹਿਲਾਂ ਵੀ ਹੋਰਨਾਂ ਸ਼ਹਿਰਾਂ ਦੇ ਵਿੱਚ ਲੈਂਡ ਪੂਲਿੰਗ ਦੇ ਤਹਿਤ ਮੋਹਾਲੀ, ਚੰਡੀਗੜ੍ਹ ਦੇ ਨੇੜੇ ਸਾਰੀਆਂ ਜ਼ਮੀਨਾਂ ਐਕਵਾਇਰ ਕੀਤੀਆਂ ਗਈਆਂ ਨੇ ਕਿਸਾਨਾਂ ਦੀ ਮਰਜ਼ੀ ਦੇ ਨਾਲ। ਇਹ ਲੈਂਡ ਪੂਲਿੰਗ ਕੀ ਹੈ ਕਿ ਇਹਦੇ ਵਿੱਚ ਤੁਹਾਨੂੰ ਪੈਸੇ ਨਹੀਂ ਮਿਲਦੇ ਕਿ ਤੁਹਾਡਾ ਕਿੱਲਾ ਹੈਗਾ 70 ਲੱਖ ਦਾ, ਤੁਹਾਨੂੰ ਅਸੀਂ ਦੇ ਤਾ ਜੀ 2 ਕਰੋੜ, ਕਿੱਲਾ ਹੈਗਾ 30 ਲੱਖ ਦਾ, ਤੁਹਾਨੂੰ ਡਬਲ ਟ੍ਰਿਪਲ ਪੈਸੇ ਮਿਲ ਗਏ। ਆਮ ਕਰਕੇ ਜਿਹੜੇ ਰੋਡ ਵਗੈਰਾ ਲੰਘਦੇ ਨੇ ਉਹਦੇ ਵਿੱਚ ਐਵੇਂ ਜ਼ਮੀਨ ਐਕਵਾਇਰ ਹੁੰਦੀ ਹੈ। ਜਿਹੜਾ ਲੈਂਡ ਪੂਲਿੰਗ ਸਕੀਮ ਹੈ, ਇਹਦੇ ਵਿੱਚ ਸਿੱਧੇ ਪੈਸੇ ਨਹੀਂ ਮਿਲਦੇ। ਇਹਦੇ ਵਿੱਚ ਜਿਹੜਾ ਏਰੀਆ ਡਿਵੈਲਪ ਕਰਨਾ ਹੁੰਦਾ, ਜਿਵੇਂ ਲੁਧਿਆਣੇ ਦੇ ਲਾਗੇ ਕੀ ਹੈ ਕਿ 32 ਪਿੰਡਾਂ ਦੀਆਂ ਜ਼ਮੀਨਾਂ ਐਕਵਾਇਰ ਕਰਕੇ ਉੱਥੇ ਅਰਬਨਾਈਜੇਸ਼ਨ ਕਰਨੀ ਹੈ, ਅਰਬਨ ਕਲੋਨੀਆਂ ਉੱਥੇ ਬਣਾਉਣੀਆਂ ਨੇ, ਤੇ ਸਰਕਾਰ ਕਹਿ ਰਹੀ ਹੈ ਉੱਥੇ ਅਸੀਂ ਵਾਜਬ ਰੇਟਾਂ ਦੇ ਉੱਤੇ ਜਿਹੜੇ ਫਲੈਟ ਨੇ, ਘਰ ਨੇ, ਉਹ ਮੁਹੱਈਆ ਕਰਵਾਵਾਂਗੇ। ਹੁਣ ਵੱਡੀਆਂ ਵੱਡੀਆਂ ਕਲੋਨੀਆਂ ਦੇ ਵਿੱਚ ਕਿੱਡੇ ਕੁ ਵਾਜਬ ਰੇਟ ਹੁੰਦੇ ਨੇ, ਇਹ ਤੁਹਾਨੂੰ ਪਤਾ। ਲੈਂਡ ਪੂਲਿੰਗ ਦੇ ਵਿੱਚ ਕੀ ਹੁੰਦਾ ਕਿ ਕਿਸਾਨ ਤੋਂ ਜਿਹੜੀ ਜ਼ਮੀਨ ਲਈ ਜਾਂਦੀ ਏ, ਸਰਕਾਰ ਉੱਥੇ ਜਾਂ ਜਿਹੜੀ ਵੀ ਕੰਪਨੀ ਇਨਵੋਲਵ ਹੁੰਦੀ ਏ, ਉੱਥੇ ਯਾਨੀ ਕਿ ਡਿਵੈਲਪਮੈਂਟ ਕਰਦੀ ਏ। ਸੜਕਾਂ ਹੋ ਗਈਆਂ, ਗਲੀਆਂ ਹੋ ਗਈਆਂ, ਪਾਣੀ ਹੋ ਗਏ, ਸਕੂਲ, ਹਸਪਤਾਲ, ਇਹ ਸਾਰੀਆਂ ਚੀਜ਼ਾਂ ਉੱਥੇ ਮੁਹੱਈਆ ਕਰਾਉਂਦੀ ਏ ਤੇ ਪਲਾਟ ਕੱਟ ਦਿੰਦੀ ਏ। ਉਹਦੇ ਵਿੱਚੋਂ ਕੁਝ ਹਿੱਸਾ 1 ਏਕੜ ਦੇ ਹਿਸਾਬ ਨਾਲ ਕੋਈ 60% ਜਾਂ 60-40 ਦੀ ਰੇਸ਼ੋ ਦੇ ਵਿੱਚ ਜਾਂ 50-50 ਦੀ ਰੇਸ਼ੋ ਦੇ ਵਿੱਚ ਵੰਡ ਕੇ ਅੱਧਾ ਜਿਹੜਾ ਉਹ ਯਾਨੀ ਕਿ ਜਗ੍ਹਾ ਉਹ ਕਿਸਾਨ ਨੂੰ ਮਿਲ ਜਾਂਦੀ ਹੈ। ਤੇ ਉਸ ਡਿਵੈਲਪਡ ਏਰੀਏ ਦੇ ਵਿੱਚੋਂ ਬਣੇ ਬਣੇ ਪਲਾਟਾਂ ਦੇ ਵਿੱਚੋਂ ਜਦੋਂ ਕੋਈ ਰੇਟ ਆਏਗਾ, ਪਾਰਟੀ ਆਏਗੀ ਤੇ ਕਿਸਾਨ ਉਹ ਜਗ੍ਹਾ ਉਸ ਨੂੰ ਵੇਚ ਸਕਦਾ। ਪਰ ਇਹਦੇ ਵਿੱਚ ਟਾਈਮ ਦਾ ਨਹੀਂ ਪਤਾ ਲੱਗਦਾ ਕਿ ਉਹ ਚੀਜ਼, ਉਹ ਜਗ੍ਹਾ ਡਿਵੈਲਪ 10 ਸਾਲਾਂ ਨੂੰ ਹੋਏਗੀ ਕਿ 5 ਸਾਲਾਂ ਨੂੰ। ਲਾਸਟ ਟਾਈਮ ਕਹਿੰਦੇ ਲੁਧਿਆਣੇ ਦੇ ਨੇੜੇ ਜਿਹੜੀ ਇਹ ਜਗ੍ਹਾ ਇੱਦਾਂ ਦੀ ਬਣੀ ਸੀ, ਉਹ ਹੈਗੀ ਸੀ ਦੁੱਗਰੀ, ਤੇ ਉਸ ਨੂੰ ਕੋਈ 20 ਤੋਂ 25 ਸਾਲ ਤੋਂ ਵੀ ਵੱਧ ਦਾ ਸਮਾਂ ਲੱਗ ਗਿਆ ਪ੍ਰੋਪਰ ਡਿਵੈਲਪ ਹੁੰਦਿਆਂ ਹੁੰਦਿਆਂ।
ਬਾਕੀ ਸ਼ਹਿਰਾਂ ਦੀ ਵੀ ਇਹੀ ਕਹਾਣੀ ਹੈ। ਜਾਂ ਤਾਂ ਹੁਣੇ ਹੀ ਉਹ ਰੇਟ ਦੇ ਦਿੱਤਾ ਜਾਵੇ, ਕਿਸਾਨਾਂ ਦੀ ਮੰਗ ਇਹ ਹੈ। ਇਸ ਲੁਧਿਆਣੇ ਵਾਲੀ ਸਕੀਮ ਦੇ ਵਿੱਚ ਅਗਲਾ ਸਵਾਲ ਆਪਣਾ ਕਿ ਕਿਸਾਨਾਂ ਨੂੰ ਕੀ ਮਿਲੇਗਾ ਤੇ ਕਿਵੇਂ ਮਿਲੇਗਾ। ਕਿਵੇਂ ਦਾ ਜਵਾਬ ਆਪਾਂ ਪਹਿਲਾਂ ਦੇ ਦਿੱਤਾ ਕਿ ਇਹਦੇ ਵਿੱਚ ਤੁਹਾਨੂੰ ਪਲਾਟ ਮਿਲੇਗਾ, ਜਗ੍ਹਾ ਮਿਲੇਗੀ, ਤੁਸੀਂ ਫਿਰ ਵੇਚ ਸਕਦੇ ਹੋ। ਸਰਕਾਰ ਨੇ ਉਹ ਜਗ੍ਹਾ ਕੰਪਨੀ ਨਾਲ ਮਿਲ ਕੇ ਜਾਂ ਖੁਦ ਪਲਾਟ ਬਣਾ ਦੇਣੇ ਨੇ। ਕੀ ਮਿਲੇਗਾ ਇਹਦੇ ਵਿੱਚ ਹੈਗਾ ਕਿ ਕੁੱਲ ਕੋਈ 1100 ਤੋਂ 1200 ਗਜ, 1000 ਗਜ ਤੇ ਮਿਲੇਗਾ ਰੈਜ਼ੀਡੈਂਸ਼ੀਅਲ ਤੇ 200 ਗਜ ਦਾ ਪਲਾਟ ਮਿਲੇਗਾ ਕਮਰਸ਼ੀਅਲ, ਤੇ ਉਹਦੀ ਕੀਮਤ ਰੱਖੀ ਜਾਣੀ ਹੈ ਕੋਈ 25,000 30,000 ਤੋਂ ਲੈ ਕੇ 50-60 ਹਜ਼ਾਰ ਗਜ, ਉਹਦੇ ਹਿਸਾਬ ਨਾਲ ਉਹ ਜ਼ਮੀਨ ਦੀ ਵਿਕਰੀ ਹੋਣੀ ਹੈ। ਇਹਦਾ ਰੇਟ ਕੋਈ 4.25 ਕਰੋੜ ਰੁਪਏ ਬਣਦਾ, ਜਿਹੜਾ ਕਿ ਹਰਪਾਲ ਸਿੰਘ ਚੀਮਾ ਜੀ ਵਿੱਤ ਮੰਤਰੀ ਸਾਹਿਬ ਸਮਝਾ ਰਹੇ ਨੇ ਵੀ ਜਿਹੜਾ 1000 ਗਜ ਦਾ ਪਲਾਟ ਚਾਹੇ 5-500 ਦੇ ਦੋ ਲਾ ਲਓ, ਵੈਸੇ ਇਦਾਂ ਦਿੱਤਾ ਜਾਂਦਾ ਹੁੰਦਾ। ਇਹ ਕੁੱਲ 1000 ਜਾਂ 1200 ਗਜ ਜਗ੍ਹਾ, ਇਹਦੇ ਵਿੱਚ ਕੋਈ ਦੋ ਪਲਾਟ ਜਾਂ ਇੱਕ ਪਲਾਟ 500 ਦਾ ਹੋਏਗਾ, ਇੱਕ 300 ਦਾ, 200 ਦਾ ਤੇ ਇਦਾਂ 100 ਇੱਕ ਇੱਕ ਕਰਕੇ ਚਾਰ ਪੰਜ ਤਰ੍ਹਾਂ ਦੇ ਪਲਾਟ, ਤੇ 200 ਗਜ ਦਾ ਪਲਾਟ ਇਹਦੇ ਵਿੱਚ ਕਮਰਸ਼ੀਅਲ ਹੋਏਗਾ। ਫਿਰ ਅੱਗੇ ਕਹਿੰਦੇ ਜਿਹੜਾ ਰੇਟ ਹੈ ਨਾ, ਇਹ ਜਿਹੜਾ ਰੈਜ਼ੀਡੈਂਸ਼ੀਅਲ ਹੈ ਉਹਦਾ ਰੇਟ 30,000 ਰੁਪਏ ਗਜ ਹੈ ਤੇ ਜਿਹੜਾ ਹੋਏਗਾ ਕਮਰਸ਼ੀਅਲ 200 250 ਗਜ ਦਾ, ਉਹਦਾ ਰੇਟ 55 ਤੋਂ 60,000 ਰੁਪਈਆ ਗਜ। ਇਹ ਹਿਸਾਬ ਨਾਲ ਕਿਸਾਨ ਨੂੰ ਜਿਹੜਾ ਯਾਨੀ ਕਿ ਇੱਕ ਕਿੱਲੇ ਦੇ ਵਿੱਚੋਂ ਇਹ ਜਗ੍ਹਾ ਮਿਲਣੀ ਹੈ, ਇਹ ਯਾਨੀ ਕਿ ਬਣ ਜਾਂਦਾ ਕੋਈ 4.25 ਕਰੋੜ ਦੇ ਕਰੀਬ, ਵੀ ਇੰਨੇ ਦਾ ਤੁਹਾਡਾ ਅਸੀਂ ਕਿੱਲਾ ਕਹਿ ਲਿਆ ਜਾਂ ਜ਼ਮੀਨ ਤੁਹਾਡੀ ਹੋ ਗਈ। ਪਰ ਵਿੱਤ ਮੰਤਰੀ ਸਾਹਿਬ ਕਹਿ ਰਹੇ ਨੇ ਕਿ ਇਹ 5 ਸਾਲਾਂ ਬਾਅਦ ਹੋਏਗਾ। ਹੁਣ ਜਿਹੜੇ ਬੰਦੇ ਦੀ ਜ਼ਮੀਨ ਇਸ ਤਰ੍ਹਾਂ Land Pooling 'ਚ ਆ ਗਈ, 2 ਕਿੱਲੇ ਸੀ, 4 ਕਿੱਲੇ ਸੀ, 5 ਕਿੱਲੇ ਸੀ, ਉਹਦੇ ਵਿੱਚੋਂ ਫਸਲ ਉਗਾਉਂਦਾ ਸੀ ਪਿਛਲੇ ਕਈ ਸਾਲਾਂ ਤੋਂ, ਹੁਣ 5 ਸਾਲ ਕੀ ਕਰੇਗਾ? ਤੇ 5 ਸਾਲ ਦੀ ਵੀ ਕਿਹੜਾ ਕੋਈ ਗਰੰਟੀ ਹੈ ਵੀ ਕੋਈ ਨਾ ਕੋਈ ਪਾਰਟੀ ਮੈਨੂੰ ਫੋਨ ਕਰਕੇ ਆ ਹੀ ਜਾਏਗੀ ਵੀ ਆ ਜਾਓ ਭਾਈ, ਤੁਹਾਡਾ ਤੇ ਇੱਥੇ ਲੈਂਡ ਜਾਂ ਪਲਾਟ ਪਿਆ, ਸਾਨੂੰ ਵੀ ਤੁਸੀਂ ਇੰਨੇ ਲੱਖ ਨੂੰ, ਇੰਨੇ ਕਰੋੜ ਨੂੰ ਦੇ ਦਿਓ। ਇਹ ਸਮਾਂ ਐਕਸਟੈਂਡ ਵੀ ਹੋ ਸਕਦਾ, 10 ਸਾਲ ਵੀ ਲੱਗ ਸਕਦੇ ਨੇ। ਤੇ ਕਿਸਾਨਾਂ ਦਾ ਮੰਨਣਾ ਇਹ ਹੈ ਵੀ ਠੀਕ ਹੈ, ਤੁਸੀਂ ਆਹ ਚੀਜ਼ ਕਹਿ ਰਹੇ ਹੋ, ਤੁਸੀਂ ਸਾਨੂੰ ਜਿਹੜਾ ਡਿਵੈਲਪ ਕਰਕੇ ਦੇਣਾ ਉਹ ਨਾ ਦਿਓ ਨਾ, ਉਹ ਤੁਸੀਂ 30,000 ਤੇ 60,000 ਦੇ ਰੇਟ ਦੇ ਨਾਲ ਹੁਣੇ ਸਾਨੂੰ 4 ਕਰੋੜ ਰੁਪਈਆ ਦੇ ਦਿਓ, ਬਾਅਦ 'ਚ ਵੀ ਤਾਂ ਦੇਣਾ ਹੀ ਹੈ। ਲੇਕਿਨ ਇਹਦੇ ਵਿੱਚ ਖੇਡ ਬੜੀ ਵੱਡੀ ਹੈ, ਉਹ ਇੱਥੇ ਜਾ ਕੇ ਆਪਾਂ ਨੂੰ ਪਤਾ ਲੱਗਣੀ। ਅਗਲਾ ਹੈ ਕਿ ਵਿਰੋਧੀ ਧਿਰਾਂ ਕੀ ਕਹਿ ਰਹੀਆਂ ਨੇ। ਕਿਹਾ ਜਾਂਦਾ ਕਿ ਜ਼ਿਆਦਾ ਇਹ ਮੁੱਦਾ ਹੁਣ ਸੁਖਬੀਰ ਸਿੰਘ ਬਾਦਲ ਅੱਗੇ ਲੈ ਕੇ ਆਏ ਨੇ, ਕਿਤੇ ਦੱਬੇ ਪਿਆ ਸੀ ਕੰਮ। ਇਹ ਪਿੱਛੇ ਜਿਹੜਾ ਵਿਧਾਨ ਸਭਾ ਦਾ ਆਪਣਾ ਬਜਟ ਸੈਸ਼ਨ ਚੱਲਿਆ ਨਾ, ਉਹਦੇ ਵਿੱਚ ਹੀ ਸਾਰੀ ਸਕੀਮ ਪਾਸ ਹੋ ਗਈ ਸੀ, ਲੇਕਿਨ ਪਤਾ ਨਹੀਂ ਲੱਗਣ ਦਿੱਤਾ ਗਿਆ, ਹੌਲੀ ਹੌਲੀ ਕੰਮ ਅੰਦਰ ਖਾਤੇ ਚੱਲਦਾ ਰਿਹਾ। ਸੁਖਬੀਰ ਸਿੰਘ ਬਾਦਲ ਦਾ ਕਹਿਣਾ ਹੈ ਕਿ ਅਸੀਂ ਇਹ ਜ਼ਮੀਨ ਐਕਵਾਇਰ ਨਹੀਂ ਹੋਣ ਦਿਆਂਗੇ, ਕਿਸਾਨਾਂ ਦੇ ਨਾਲ ਧੱਕਾ ਹੈ ਬਿਨਾਂ ਉਹਨਾਂ ਦੀ ਮਰਜ਼ੀ ਦੇ। ਉਹਦਾ ਜਵਾਬ ਹਰਪਾਲ ਸਿੰਘ ਚੀਮਾ ਜੀ ਨੇ ਦੇ ਦਿੱਤਾ ਵੀ ਮਰਜ਼ੀ ਤੋਂ ਬਿਨਾਂ ਅਸੀਂ ਨਹੀਂ ਲੈ ਰਹੇ। ਵੇਖੋ, ਇਹ ਕਹਿੰਦੇ ਵੀ ਕਿਸਾਨਾਂ ਦੀ ਮਰਜ਼ੀ ਤੋਂ ਬਿਨਾਂ ਐਕਵਾਇਰ ਨਹੀਂ ਕਰਾਂਗੇ। ਹੁਣ ਜਿਵੇਂ ਲੁਧਿਆਣੇ ਦੇ ਆਸੇ-ਪਾਸੇ ਪਿੰਡ ਨੇ, ਪਿੰਡਾਂ ਦੇ ਪਿੰਡਾਂ 'ਚੋਂ ਕੋਈ ਇੱਕ ਪਿੰਡ ਰਾਜੀ ਨਹੀਂ ਹੋਇਆ ਜਾਂ ਇੱਕ ਪਿੰਡ ਦੇ ਵਿੱਚੋਂ ਦੋ ਚਾਰ ਜ਼ਿਮੀਂਦਾਰ ਰਾਜੀ ਨਹੀਂ ਹੋਏ, ਇਹਦਾ ਮਤਲਬ ਉਹਨਾਂ ਦੀ ਜ਼ਮੀਨ ਉੱਥੇ ਰਹਿ ਜਾਏਗੀ, ਆਲੇ ਦੁਆਲੇ ਕਲੋਨੀਆਂ ਬਣ ਜਾਣਗੀਆਂ। ਇਹ ਮਤਲਬ ਕਿ ਲਿਆ ਹੀ ਜਾਂਦਾ ਹੁੰਦਾ ਜਦੋਂ ਲੈਂਡ ਐਕੁਜੀਸ਼ਨ ਹੁੰਦੀ ਹੈ, ਕਿਤੇ ਨਾ ਕਿਤੇ ਕਰਕੇ ਨੈਗੋਸ਼ੀਏਸ਼ਨ ਕਰਕੇ ਐਕਵਾਇਰ ਕਰ ਹੀ ਲਈ ਜਾਂਦੀ ਹੈ, ਪੈਸੇ ਵੱਧ ਘੱਟ ਦੇ ਕੇ, ਪਰ ਇਹਦੇ ਵਿੱਚ ਤੇ ਪੈਸੇ ਵੀ ਇਨਵੋਲਵ ਨਹੀਂ ਨੇ। ਹੁਣ ਇੱਕ ਪਾਰਟੀ ਦਾ ਇਹ ਕਹਿਣਾ ਕਿ ਅਰਬਨਾਈਜੇਸ਼ਨ ਹੋਣਾ ਜ਼ਰੂਰੀ ਹੈ, ਬੇਸ਼ੱਕ ਦੇਸ਼ ਦੀ ਬਿਹਤਰੀ ਲਈ, ਪੰਜਾਬ ਦੇ ਭਲੇ ਲਈ ਕਹਿ ਲਓ। ਵਿਕਾਸ ਦਾ ਅਸਲੀ ਮਤਲਬ ਹੁੰਦਾ ਕੀ ਹੈ? ਉਜਾੜਾ ਨਹੀਂ ਹੋਣਾ ਚਾਹੀਦਾ ਉਹ। ਅਗਰ ਵਾਕਈ ਇੱਦਾਂ ਵਿਕਾਸ ਹੋਣਾ ਚਾਹੀਦਾ ਤੇ ਜ਼ਰੂਰ ਹੋਣਾ ਚਾਹੀਦਾ ਹੈ। ਜੇ ਆਪਾਂ ਇੱਧਰ ਚੰਡੀਗੜ੍ਹ ਵਾਲੇ ਪਾਸੇ ਜਾਂ ਨਿਊ ਚੰਡੀਗੜ੍ਹ ਵਾਲੇ ਪਾਸੇ ਵੇਖ ਲਈਏ, ਮੋਹਾਲੀ ਵਾਲਾ ਪਾਸਾ ਵੇਖ ਲਈਏ, ਜਿੱਥੇ ਗਮਾਡਾ ਇਹ ਸਾਰਾ ਕੰਮ ਕਰ ਰਹੀ ਹੈ, ਤੇ ਇੱਥੇ ਕਰਨਾ GLADA ਨੇ। ਇਹ ਜਿਹੜੇ ਤੁਸੀਂ ਵਰਡ ਸੁਣਦੇ ਹੋ ਨਾ, PDA, BDA, GLADA ਜਾਂ ਗਮਾਡਾ, ਪਹਿਲਾਂ ਪੰਜਾਬ ਦਾ ਇੱਕੋ ਅਦਾਰਾ ਹੁੰਦਾ ਸੀ ਪੁੱਡਾ, ਜਿਹੜਾ ਕਿ ਕਲੋਨੀਆਂ ਅਪਰੂਵ ਕਰਦਾ ਸੀ। ਇਹ ਪਿੱਛੇ ਜੇ ਹੁਣ ਇਹ ਸਾਰੇ ਹਰੇਕ ਜ਼ਿਲ੍ਹੇ ਦੀ ਇੱਕ ਯਾਨੀ ਕਿ ਅਥਾਰਟੀ ਬਣ ਗਈ ਹੈ, ਤਾਂ ਕਰਕੇ ਇਹ GLADA ਦਾ ਨਾਮ ਆ ਰਿਹਾ ਇਸ ਯਾਨੀ ਕਿ ਲੁਧਿਆਣੇ ਵਾਲੀ ਜ਼ਮੀਨ ਦੇ ਵਿੱਚ। ਮੋਹਾਲੀ ਵਾਲੇ ਪਾਸੇ ਚੱਲਦਾ ਗਮਾਡਾ, ਪਟਿਆਲੇ 'ਚ ਚੱਲੂਗਾ PDA, ਬਠਿੰਡੇ 'ਚ BDA, ਕੁਛ ਇੱਦਾਂ ਦੇ ਨਾਂ ਤੁਸੀਂ ਸੁਣੇ ਹੋਣੇ। ਖੈਰ, ਵਿਰੋਧੀ ਧਿਰਾਂ ਦੇ ਵਿੱਚ ਸੁਖਬੀਰ ਬਾਦਲ ਕਹਿ ਰਹੇ ਨੇ ਕਿ ਅਸੀਂ ਐਸਾ ਹੋਣ ਨਹੀਂ ਦਿਆਂਗੇ, ਤੇ ਰਵਨੀਤ ਸਿੰਘ ਬਿੱਟੂ ਦਾ ਕਹਿਣਾ ਹੈ ਕਿ ਸਰਕਾਰਾਂ ਵੀ ਕਦੇ ਦਲਾਲੀ ਕਰਦੀਆਂ, ਇਹ ਸਰਕਾਰਾਂ ਕਿਸਾਨਾਂ ਤੋਂ ਜ਼ਮੀਨ ਲੈ ਕੇ ਅੱਗੇ ਕਿਸੇ ਹੋਰ ਕੰਪਨੀਆਂ ਨੂੰ ਕਿਉਂ ਦੇਣਗੀਆਂ, ਜਾਂ ਤੇ ਆਪ ਹੀ ਖੁਦ ਐਕਵਾਇਰ ਕਰਨ। ਕਾਂਗਰਸ ਲੀਡਰ ਰਾਜਾ ਵੜਿੰਗ ਦਾ ਕਹਿਣਾ ਹੈ ਕਿ ਇਹਦੇ ਵਿੱਚ ਦਿੱਲੀ ਵਾਲੇ ਸਾਥੀ ਨਾਲ ਰਲੇ ਨੇ ਪੰਜਾਬ ਸਰਕਾਰ ਦੇ ਤੇ ਮਿਲ ਕੇ ਪੰਜਾਬ ਨੂੰ ਲੁੱਟਿਆ ਜਾ ਰਿਹਾ, ਅੰਤ 'ਚ ਫਾਇਦਾ ਸਾਰਿਆਂ ਉਹਨਾਂ ਦਾ ਹੀ ਹੋਣਾ। ਅੱਗੇ ਸਵਾਲ ਆ ਵੀ ਇਹ ਕੰਮ ਲੀਗਲ ਹੈ ਕਿ ਨਹੀਂ। ਜਿਵੇਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਕਿ ਸਾਡਾ ਲੈਂਡ ਐਕੁਜੀਸ਼ਨ ਜਿਹੜਾ ਐਕਟ ਹੈ 2013, ਉਹਦੇ ਵਿੱਚ ਸਾਰਾ ਕੁਝ ਲਿਖਿਆ ਵੀ ਇਹ ਕੰਮ ਹੋ ਜਾਂਦਾ। ਉਹ ਇਕੱਲਾ ਪੰਜਾਬ 'ਚ ਨਹੀਂ, ਦੇਸ਼ ਦੇ ਬਾਕੀ ਜਿਹੜੇ ਰਾਜ ਨੇ ਉਹਨਾਂ ਦੇ ਵਿੱਚ ਵੀ ਇਹ ਚੀਜ਼ ਹੁੰਦੀ ਆ ਰਹੀ ਹੈ ਤੇ ਪ੍ਰੋਟੈਸਟ ਵੀ ਹੁੰਦੇ ਆ ਰਹੇ ਨੇ ਜਦੋਂ ਉਹ ਜਿਹੜੀ ਕੀਮਤ ਹੈ ਉਹ ਸਹੀ ਸਮੇਂ 'ਤੇ ਤੇ ਸਹੀ ਨਹੀਂ ਮਿਲਦੀ। ਇਸ ਕਰਕੇ ਚੀਜ਼ਾਂ ਹੈ ਤੇ ਲੀਗਲ, ਯਾਨੀ ਕਿ ਹੋ ਸਕਦੀ ਹੈ Land Pooling, ਲੇਕਿਨ ਕਿਸਾਨਾਂ ਨੂੰ ਕਿਵੇਂ ਯਾਨੀ ਕਿ ਮਨਾਇਆ ਜਾਏਗਾ ਇਸ ਕੰਮ ਦੇ ਲਈ। ਹੁਣ ਅੱਗੇ ਗੱਲ ਆਉਂਦੀ ਏ ਕਿ ਅਸਲ ਫਾਇਦਾ ਕਿਹਦਾ, ਜਿਹੜੇ ਕਿ ਕਈ ਮਾਹਰ ਇਹ ਦੱਸਦੇ ਨੇ ਵੀ ਜਿਹੜੀ ਹੁਣ ਗੱਲ ਕਹੀ ਨਾ ਕਿ 30,000 ਨੂੰ ਗਜ ਰੈਜ਼ੀਡੈਂਸ਼ੀਅਲ ਪਲਾਟ ਵਿਕਣਾ ਤੇ 60,000 ਨੂੰ ਜਿਹੜਾ ਕਮਰਸ਼ੀਅਲ ਪਲਾਟ ਵਿਕਣਾ, ਇਹ ਜਿਹੜਾ 4 ਕਰੋੜ ਆ, 4.25 ਕਰੋੜ ਜਿੰਨਾ ਵੀ ਬਣਦਾ, ਇਹ ਹੋ ਸਕਦਾ ਕਿ ਕੋਈ ਹੋਰ ਕੰਪਨੀ ਆ ਕੇ ਖਰੀਦ ਲੇ ਕਿਸਾਨਾਂ ਤੋਂ। ਮੇਰੀ ਜ਼ਮੀਨ ਹੈ, ਮੈਂ 5 ਸਾਲ ਵੇਟ ਕੀਤੀ ਤੇ ਮੈਂ ਇਹ ਚੀਜ਼ਾਂ ਆਪਣੀ 1 ਕਿੱਲਾ 2 ਕਿੱਲਾ ਇਸ ਰੇਟ 'ਤੇ ਵਿਕ ਗਈ, ਲੇਕਿਨ ਉਹਦੀ ਕੀਮਤ ਅੱਜ ਅਗਰ 4 ਕਰੋੜ ਲਾਈ ਜਾ ਰਹੀ ਹੈ ਤੇ 5 ਸਾਲਾਂ ਬਾਅਦ ਕਿੰਨੀ ਹੋਏਗੀ, ਜਾਂ 5 ਸਾਲਾਂ ਬਾਅਦ ਦੀ ਕੀਮਤ ਅੱਜ ਲਾਈ ਜਾ ਰਹੀ ਹੈ ਤੇ ਜਿਹੜਾ ਬੰਦਾ ਲੈ ਕੇ ਅੱਗੇ ਕਿਸੇ ਨੂੰ ਵੇਚੇਗਾ ਉਹ ਕੀਮਤ ਕਿੰਨੀ ਹੋ ਸਕਦੀ। ਹੋ ਸਕਦਾ ਨਾ ਉਹਨੇ ਵੀ ਅੱਗੇ ਵਪਾਰ ਕਰਨਾ ਹੋਏ, ਸਿੱਧਾ ਮੇਰੇ ਕੋਲੋਂ ਮੇਰਾ ਪਲਾਟ ਕੋਈ ਇੱਕ ਘਰ 'ਤੇ ਲੈਣ ਨਹੀਂ ਆਏਗਾ ਇੱਕ ਬੰਦਾ, ਹੋ ਸਕਦਾ ਸਾਰੇ ਦੇ ਸਾਰੇ ਪਲਾਟ ਕੋਈ ਇੱਕ ਪਾਰਟੀ, ਇੱਕ ਕੰਪਨੀ, ਇੱਕ ਸਮੂਹ ਬਣ ਕੇ ਖਰੀਦ ਲਵੇ, ਤੇ ਕਿਸਾਨਾਂ ਤੋਂ ਖਰੀਦੀ ਗਈ ਇਹ ਜ਼ਮੀਨ ਅੱਗੇ ਜਾ ਕੇ ਕਿੰਨੇ ਦੀ ਬਣੇਗੀ। ਕਹਿਣ ਦਾ ਭਾਵ ਇਹ ਹੈ ਕਿ ਜੇ ਤੁਸੀਂ ਕੋਈ ਇਹ ਗਜ਼ਾਂ 'ਚ ਜਾਂ ਮਰਲਿਆਂ 'ਚ ਕਿਵੇਂ ਵੀ ਜਗ੍ਹਾ ਦੇਣੀ ਹੈ, ਅੱਜ ਕਿਸਾਨ ਨੂੰ ਤਾਂ ਪੈਸੇ ਚਾਹੀਦੇ ਨੇ। ਜੇ ਉਹਨੂੰ ਵਾਰਾ ਖਾਂਦਾ ਤੇ ਉਹ ਹਾਂ ਕਰ ਦੇਗਾ, ਜੇ ਨਹੀਂ ਵਾਰਾ ਖਾਂਦਾ ਤੇ ਉਹ ਨਹੀਂ ਦੇਗਾ ਆਪਣੀ ਜ਼ਮੀਨ। ਤੁਸੀਂ ਵੀ ਕਹਿ ਰਹੇ ਹੋ ਕਿ ਕਿਸਾਨਾਂ ਦੀ ਮਰਜ਼ੀ ਦੇ ਨਾਲ ਹੀ ਇਹ ਚੀਜ਼ ਮਿਲਣੀ ਹੈ। ਸੋ ਇਸ ਕਰਕੇ ਸਾਰਾ ਭੰਬਲ ਭੂਸਾ ਇਸ 24,311 ਏਕੜ ਦਾ। ਜ਼ਮੀਨ ਥੋੜ੍ਹੀ ਨਹੀਂ ਹੈ, ਲੁਧਿਆਣਾ ਤੇ ਮੋਗੇ ਜ਼ਿਲ੍ਹੇ ਦੇ ਕੁਝ ਪਿੰਡ ਮਿਲਾ ਕੇ 32 ਤੋਂ 35 ਪਿੰਡ ਬਣਦੇ ਨੇ ਜਿਨ੍ਹਾਂ ਦੀ ਇਹ ਜ਼ਮੀਨ ਹੈ। ਆਪਾਂ ਸਿਰਫ ਇਹ ਸੋਚ ਰਹੇ ਹਾਂ ਕਿ ਸਿਰਫ ਜ਼ਮੀਨ ਜਾਏਗੀ ਤੇ ਲੋਕਾਂ ਨੂੰ ਪੈਸੇ ਮਿਲਣਗੇ, 32-35 ਪਿੰਡਾਂ ਨੂੰ ਉਠਾ ਕੇ ਜਾਂ ਉਹ ਖੁਦ ਪਿੰਡ ਉੱਠ ਕੇ ਕਿੱਥੇ ਜਾਣਗੇ। ਐਸੀ ਚੀਜ਼ ਹੁੰਦੀ ਬੇਸ਼ੱਕ ਆਪਾਂ ਮੋਹਾਲੀ ਜਾਂ ਚੰਡੀਗੜ੍ਹ ਦੇ ਨੇੜੇ ਵੇਖੀਏ, ਪਰ ਔਖਿਆਈਆਂ ਵੀ ਆਉਂਦੀਆਂ ਨੇ। ਸੋ ਇਸ ਕਰਕੇ ਜੋ ਕਹਿੰਦੇ ਨੇ ਕਿ ਵਿਕਾਸ ਵਿਰੋਧੀ ਨੇ ਕਿਸਾਨ ਜਾਂ ਜਿਹੜਾ ਵੀ ਇਸ ਚੀਜ਼ ਦੇ ਅਗੇਂਸਟ ਜਾਂ ਇਹਦੇ ਬਾਰੇ ਬੋਲਦਾ, ਇਸ ਕਰਕੇ ਗੱਲ ਅਗੇਂਸਟ ਦੀ ਜਾਂ ਇਹਦੇ ਫੇਵਰ ਦੀ ਨਹੀਂ ਹੈ, ਗੱਲ ਹੈਗੀ ਹੈ ਸਹੀ ਦੀ। ਜੇ ਕਾਨੂੰਨ ਦੇ ਵਿੱਚ ਲਿਖਿਆ ਉਹਨੂੰ ਐਕਵਾਇਰ ਕਰ ਸਕਦੇ ਹਾਂ। ਰੋਡ ਵੀ ਬਣਦੇ ਹੀ ਨੇ, ਕਿਸਾਨ ਪ੍ਰੋਟੈਸਟ ਵੀ ਕਰਦੇ ਨੇ, ਪਰ ਅੰਤ ਜਾ ਕੇ ਜ਼ਮੀਨ ਲਈ ਹੋਈ ਜਾਂਦੀ ਹੈ ਇੱਕਾ ਦੁੱਕਾ ਕੇਸਾਂ ਨੂੰ ਛੱਡ ਕੇ।
ਨੈਗੋਸ਼ੀਏਸ਼ਨ ਹੋ ਜਾਂਦੀ ਹੈ ਉੱਥੇ। ਪਰ ਇਸ ਕੇਸ ਦੇ ਵਿੱਚ ਨੈਗੋਸ਼ੀਏਸ਼ਨ ਨਹੀਂ ਹੈ, ਪਰ ਹੋ ਵੀ ਸਕਦੀ ਹੈ। ਜਿਹੜਾ ਰੇਟ ਤੁਸੀਂ 30,000 ਆ, ਉਹ 40 ਵੀ ਹੋ ਸਕਦਾ, 60 ਵਾਲਾ 70 ਹੋ ਸਕਦਾ ਤੇ 5 ਸਾਲ ਬਾਅਦ ਦੀ ਬਜਾਏ ਉਹ ਹੁਣ ਹੋ ਸਕਦਾ। ਇਹ ਵੀ ਗੱਲ ਨਾਲ ਹੁੰਦੀ ਹੈ ਕਿ ਪੰਜਾਬ ਦਾ ਕਿਸਾਨ ਜ਼ਮੀਨ ਐਕਵਾਇਰ ਹੋਣ ਤੋਂ ਜ਼ਿਆਦਾ ਨਿਰਾਸ਼ ਨਹੀਂ ਹੈ। ਨਿਰਾਸ਼ ਜਾਂ ਗੁੱਸੇ 'ਚ ਇਸ ਕਰਕੇ ਹੈ ਕਿ ਉਸ ਨੂੰ ਉਹਦਾ ਸਹੀ ਮੁੱਲ ਜਾਂ ਸਹੀ ਟਾਈਮ ਤੇ ਉਹਦਾ ਸਹੀ ਮੁੱਲ ਨਹੀਂ ਮਿਲ ਰਿਹਾ। ਸਾਰਾ ਕੁਝ ਅਗਰ ਟਰਾਂਸਪੇਰੈਂਟ ਹੋਵੇ, ਪਾਰਦਰਸ਼ਤਾ ਤਰੀਕੇ ਨਾਲ ਹੋਵੇ, ਤੇ ਕਿਸੇ ਨੂੰ ਕੋਈ ਕਿਉਂ ਪ੍ਰੋਬਲਮ ਆਏਗੀ? ਜ਼ਮੀਨ ਐਕਵਾਇਰ ਹੋਣੀ ਕਿਹੜਾ ਹੁਣ ਦੀ ਗੱਲ ਹੈ? ਇਹ ਤੇ ਉਦੋਂ 1947 ਤੋਂ ਬਾਅਦ ਕਹਿ ਲਈਏ ਜਾਂ ਉਦੋਂ ਕਹਿ ਲਈਏ, ਭਾਖੜਾ ਡੈਮ ਤੋਂ ਲੈ ਕੇ ਕਿੰਨੇ ਕਿੰਨੇ ਪ੍ਰੋਜੈਕਟ ਬਣ ਗਏ ਆਉਂਦੇ ਆਉਂਦਿਆਂ, ਔਰ ਉਹ ਸਹੀ ਸੀ ਦੇਸ਼ ਲਈ, ਸੂਬੇ ਲਈ, ਸਾਰਿਆਂ ਲਈ। ਬੇਸ਼ੱਕ ਭਾਰਤਮਾਲਾ ਰੋਡ ਦੀ ਆਪਾਂ ਗੱਲ ਕਰਦੇ ਹਾਂ, ਅਗਰ ਇੱਕ ਅੱਧਾ ਹੀ ਲੰਘਦਾ ਜਾਂ ਹੁਣ ਵੀ ਰੋਕ ਦਿੱਤਾ ਜਾਏ ਤਾਂ ਬਹੁਤ ਆ, ਲੇਕਿਨ ਪੰਜਾਬ 'ਚੋਂ ਪੰਜ ਚਾਰ ਇਹੋ ਜਿਹੇ ਲੰਘ ਗਏ ਜਾਂ ਅੱਗੇ ਹੋਰ ਇਦਾਂ ਦੇ ਰਿੰਗ ਰੋਡ ਤੇ ਫਲਾਈਓਵਰ ਬਣ ਗਏ, ਫਿਰ ਜ਼ਮੀਨ ਦਾ ਵੀ ਤੇ ਵੇਖਣਾ ਨਾ। ਬੇਸ਼ੱਕ ਉਸ ਰੋਡ ਤੇ ਵਪਾਰ ਕਰਾਂਗੇ ਅਗਰ ਦੂਜੇ ਦੇਸ਼ਾਂ ਨਾਲ ਵੀ ਹੋਏਗਾ, ਪੰਜਾਬ ਦਾ ਅਗਰ ਫਾਇਦਾ ਹੁੰਦਾ ਉਹਦੇ ਵਿੱਚ, ਨਾਲ ਰੇਲ ਦੀ ਲਾਈਨ ਵੀ ਲੰਘ ਜਾਂਦੀ ਹੈ। ਇਹ ਸਾਰਾ ਕੁਝ ਵਿਕਾਸ ਦਾ ਹੀ ਮਾਡਲ ਹੈ, ਲੇਕਿਨ ਇਹਦੇ ਖਿਲਾਫ ਸਿੱਧਾ ਸਿੱਧਾ ਕਿਸਾਨ ਨਹੀਂ ਹੈ, ਉਹ ਖਿਲਾਫ ਹੈਗਾ ਜਿਹੜੀਆਂ ਨੀਤੀਆਂ ਨੇ, ਔਰ ਇਹ ਮਾਰੂ ਨੀਤੀਆਂ ਹੁੰਦੀਆਂ ਨੇ, ਅੱਗੇ ਜਾ ਕੇ ਪਤਾ ਲੱਗਣਾ। ਹੁਣ ਦੇਖਦੇ ਹਾਂ ਵੀ ਇਹ 24,311 ਏਕੜ ਕਿਵੇਂ ਕਿਸਾਨਾਂ ਤੋਂ, ਲੁਧਿਆਣੇ ਦੇ ਜਿਹੜੇ ਏਰੀਆ ਦੇ ਪਿੰਡ ਨੇ ਉਹਨਾਂ ਤੋਂ ਕਿਵੇਂ ਐਕਵਾਇਰ ਕੀਤੀ ਜਾਂਦੀ।